ਅੱਜ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ ਉਹਨਾਂ ਦੇ ਨਾਲ ਵਿజిਟ ਕਰ ਰਹੇ ਹਾਂ ਜਿੱਥੇ ਜਿੱਥੇ ਫਿਜ਼ਿਬਿਲਿਟੀ ਹੈ ਜਿੱਥੇ ਕੋਈ ਮੁਸ਼ਕਲ ਆ ਰਹੀ ਉਹ ਸਾਰੀ ਅੱਜ ਗਰਾਊਂਡ ਤੇ ਅਸੀਂ ਵੇਖ ਰਹੇ ਹਾਂ ਤਾਂ ਕਿ ਜਾਂ ਤੇ ਰੇਲਵੇ ਇੰਟਰਪਾਸ ਬਣਨਗੇ ਜਾਂ ਰੇਲਵੇ ਓਵਰ ਬ੍ਰਿਜ ਬਣਨਗੇ ਸੋ ਉਹਦੇ ਵਾਸਤੇ ਜਿੱਥੇ ਜਿੱਥੇ ਜਗ੍ਹਾ ਨੇ ਅੱਜ ਬੜੇ ਅਸੀਂ ਆਪ ਗਰਾਊਂਡ ਤੇ ਉੱਤਰ ਕੇ ਇਹਨਾਂ ਚੀਜ਼ਾਂ ਨੂੰ ਵਿజిਟ ਕਰ ਰਹੇ ਹਾਂ ਕਿਉਂਕਿ ਕਈ ਵਾਰ ਇੱਥੇ ਹੋਈਦਾ ਨਹੀਂਗਾ ਤੇ ਇਹ ਫਿਜ਼ਿਬਿਲਿਟੀ ਰਿਪੋਰਟ ਕਹਿ ਦਿੰਦੇ ਕਿ ਨਹੀਂ ਉੱਥੇ ਪਹਿਲਾ ਸ਼ਵਾਲਾ ਫਾਟਕ ਅਸੀਂ ਜਾ ਕੇ ਆਏ ਹੁਣ ਅਸੀਂ ਐਸ ਵਨ ਫਾਟਕ ਜੋੜਾ ਫਾਟਕ ਤੇ ਇੱਥੇ ਇੱਕ ਤੇ ਅੰਡਰ ਬ੍ਰਿਜ ਬਣਾਤਾ ਸੀ ਅਸੀਂ ਪਿਛਲੀ ਵਾਰੀ ਔਰ ਉਹ ਜਿਹੜਾ ਰਸੂਲਪੁਰ ਕਲਰਾਂ ਨੂੰ ਰਾਹ ਜਾਂਦਾ 40 ਖੂ ਨੂੰ ਉਹ ਰਸਤਾ ਬਹੁਤ ਵਗਦਾ ਹੈ ਤੇ ਇਹ ਵੀ ਫਾਟਕ ਬੰਦ ਹੁੰਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ ਪਰ ਅਸੀਂ ਟੈਂਪਰੇਰੀ ਤੌਰ ਤੇ ਰਲੀਫ ਅਜੇ ਦਵਾਈ ਹੈ ਕਿ ਚਲੋ ਅਜੇ ਜਨਾਚਰ ਇਹਦਾ ਰਾਹ ਨਹੀਂ ਨਿਕਲਦਾ ਤੇ ਉਹਦੇ ਵਾਸਤੇ ਲੋਕਾਂ ਨੂੰ ਜਾਣਾ ਆਉਣਾ ਸੌਖਾ ਜੂ ਕਿਉਂਕਿ ਸਬਜ਼ੀ ਮੰਡੀ ਨੂੰ ਇਹੋ ਰਾਹ ਨਿਕਲਦਾ ਹੈ ਸੋ ਅਸੀਂ ਇਹਨੂੰ ਹੁਣ ਅ ਜਲਦੀ ਹੀ ਇਹਦੇ ਤੇ ਜਿਹੜੀ ਇਹਦੀ ਰਿਪੋਰਟ ਜਦੋਂ ਜਾਏਗੀ ਤੇ ਮੈਂ ਕਿਉਂਕਿ ਇਹਨਾਂ ਦਾ ਇਹ ਜਿਹੜਾ ਪਠਾਨਕੋਟ ਵਾਲੀ ਰਸਤਾ ਹੈ ਇਹਦੇ ਤੇ ਜਿਹੜੀ ਡਿਮਾਂਡ ਹੈ ਉਹ ਹੈਗੀ ਹੈ ਬਣਾ ਕੇ ਦੇਣੀ ਕਾਰਪੋਰੇਸ਼ਨ ਨੇ ਕਿਉਂਕਿ ਤੇ ਟ੍ਰੈਫਿਕ ਘਟ ਹੈ ਪਰ ਕਾਰਪੋਰੇਸ਼ਨ ਕੋ ਪੈਸੇ ਹੈ ਨਹੀਂ ਜਿੱਦਾਂ ਰੀਗੋ ਬ੍ਰਿਜ ਦੇ ਪੈਸੇ ਕਾਰਪੋਰੇਸ਼ਨ ਨੇ ਬਣਾ ਕੇ ਦੇਣਾ ਉਹਨਾਂ ਕੋ ਪੈਸੇ ਹੈ ਨਹੀਂ ਸੀ ਉਹ ਮੈਂ ਸਰਕਾਰ ਤੋਂ ਸੈਂਟਰ ਗਵਰਨਮੈਂਟ ਤੋਂ ਲਿਆਂਦੇ ਸੀ ਹੁਣ ਇਹਦੇ ਪੈਸੇ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਲਿਆਵਾਂਗੇ ਕਿਉਂਕਿ ਸਾਨੂੰ ਪਤਾ ਪੰਜਾਬ ਸਰਕਾਰ ਕੋ ਕੋਈ ਫੰਡ ਨਹੀਂ ਹੈਗੇ ਉਹ ਬਿਲਕੁਲ ਇਸ ਵੇਲੇ ਸ਼ਹਿਰ ਦੇ ਹਾਲਾਤ ਉਹ ਤੁਹਾਨੂੰ ਪਤਾ ਹੀ ਹੈ ਕਰਜ਼ਾ ਲੈ ਲੈ ਚੱਲ ਰਹੇ ਨੇ ਸੋ ਉਹਨਾਂ ਵੱਲੋਂ ਜੇ ਉਹਨਾਂ ਦੇ ਆਸਰੇ ਰਹੇ ਤੇ ਬੰਨਣਾ ਨਹੀਂਗਾ ਸੋ ਅਸੀਂ ਇਹਦੇ ਆਸਤੇ ਹੁਣ ਮੈਂ ਇਹਦੀ ਫਿਜ਼ਿਬਿਲਟੀ ਰਿਪੋਰਟਾਂ ਸਾਰੀਆਂ ਲੈ ਕੇ ਜਾਊਗਾ ਇਸ ਤੋਂ ਬਾਅਦ ਅਸੀਂ ਵਿਜ਼ਿਟ ਕਰ ਰਹੇ ਹਾਂ ਪੁਤਲੀਗੜ ਕੋਟ ਖਾਲਸਾ ਸ਼ਹਾਟਾ ਟਪਈ ਚਬਾਰ ਰੋਡ ਅਨਗੜ ਔਰ ਪਖਤਾਲਾ ਮੰਡੀ ਔਰ ਉਸ ਤੋਂ ਬਾਅਦ ਜਾਗੀਰ ਫਾਟੇ ਕੁਝ ਮਜੀਠੇ ਦੇ ਨੇ ਸੋ ਮੇਰਾ ਮਕਸਦ ਹੈ ਕਿ ਜਿੱਥੇ-ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕਰਾਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਉਹ ਸਾਰਿਆਂ ਦੀ ਅਸੀਂ ਅੱਜ ਵਿజిਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗਵਰਨਮੈਂਟ ਨੂੰ ਭੇਜਾਂਗੇ ਇੱਕ ਪੰਜਾਬ ਗਵਰਨਮੈਂਟ ਨੂੰ ਵੀ ਭੇਜਾਂਗੇ ਉਹ ਆਪਣੇ ਤੌਰ ਤੇ ਵੀ ਕਰਨ ਅਸੀਂ ਆਪਣੇ ਤੌਰ ਤੇ ਸੈਂਟਰ ਗਵਰਨਮੈਂਟ ਤੋਂ ਇਹ ਅਪਰੂਵ ਲਾ ਜਿਹੜੀਆਂ ਨੇ ਮੇਰੀ ਕੋਸ਼ਿਸ਼ ਹੈ ਕਿ ਇਸ ਨੇਓਰ ਦੇ ਵਿੱਚ ਸਾਰੀਆਂ ਇਹ ਲੈ ਕੇ ਤੇ ਇਹ ਬਣਾ ਦਿੱਤੇ ਜਾਣਗੇ ਸਰ ਕਿੰਨੇ ਕੁ ਪੈਸੇ ਜਿਹੜੇ ਆ ਉਹ ਲੱਗਣਗੇ ਇਹ ਤੇ ਕਿਹਦੇ ਬੇਟਾ ਫੀਜ਼ਿਬਿਲਟੀ ਰਿਪੋਰਟ ਤੋਂ ਬਾਅਦ ਜਿਹੜੀ ਹੈ ਇਹਦੀ ਪ੍ਰੋਜੈਕਟ ਰਿਪੋਰਟ ਬਣੂ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਕਿ ਪੁੱਤਰੀ ਕਰਦੀ ਗੱਲ ਪਿਪਲੀ ਸਾਹਿਬ ਕੋਲੋਂ ਮੇਨ ਫਾਦਰ ਉਹ ਵੀ ਹੁਣ ਚੱਲੇ ਉੱਥੇ ਵੀ ਜਾ ਰਹੇ ਹਨ ਪੁਤਰੀਕਰ ਫਾਟਕ ਤੇ ਉਹੀ ਹੈ ਨਾ ਪਿਪੜੀ ਸਾਹਿਬ ਗੁਰਦੁਆਰੇ ਵਾਲਾ ਹਾਂਜੀ ਉੱਥੇ ਜਾ ਰਹੇ ਹਾਂ ਉਸ ਤੋਂ ਬਾਅਦ ਕੋਟ ਖਾਲਸਾ ਆਇਆ ਫਿਰ ਆਪਣਾ ਛੱਟ ਆਇਆ ਸੋ ਜਿੱਥੇ ਮੈਂ ਮੇਨ ਜਿਆਦਾ ਦਿੱਕਤ ਨੇ ਉਹ ਸਾਰੇ ਮਤਲਬ ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਵੀ ਰੇਲਵੇ ਦੇ ਕ੍ਰੋਸਿੰਗ ਨੇ ਹਾਂ ਹੁਣ ਜਿਵੇਂ ਛਵਾਲੇ ਅਸੀਂ ਜਾ ਕੇ ਆਏ ਉੱਥੇ ਜ਼ਮੀਨ ਹੈ ਨਹੀਂ ਮੈਨੂੰ ਸ਼ੱਕ ਸੀ ਕਿ ਸ਼ਾਇਦ ਉਹ ਜ਼ਮੀਨ ਖਾਲੀ ਪਈ ਹੈ ਪਰ ਉਹ ਬੀਐਸਐਫ ਦੀ ਨਿਕਲੀ ਹੈ ਉੱਥੇ ਹੁਣ ਮੁਸ਼ਕਲ ਸਾਨੂੰ ਫੇਰ ਆਉਣੀ ਹੈ ਤੇ ਕੁਝ ਅਸੀਂ ਰਿਪੋਰਟ ਜਿਹੜੀਆਂ ਕੋਈ ਕਬਜ਼ੇ ਜਾਦੇ ਹੋਏ ਨੇ ਲੋਕਾਂ ਗਾਂ ਵਧਾਏ ਜਿਆ ਕਹਾਂ ਬਣ ਸਕਦੇ ਜਿੱਦਾਂ ਹੁਣ ਸ਼ਵਾਲੇ ਵਾਲਾ ਹੈ ਉੱਥੇ ਲੋਕਾਂ ਨੇ ਅੱਗੇ ਕਬਜ਼ਾ ਕੀਤਾ ਜਾਦਾ ਜਗ੍ਹਾ ਦਾ ਜੇ ਦੋਨਾਂ ਕੋਈ ਕਬਜ਼ੇ ਵਾਲੀ ਜਗ੍ਹਾ ਹੈ ਤੇ ਸਰਕਾਰ ਉਹਨੂੰ ਕੋਈ ਕੋਈ ਦੇ ਕੇ ਕੰਪਨਸੇਸ਼ਨ ਉਹਨਾਂ ਨੂੰ ਸਾਈਡ ਤੇ ਕਰੇ ਤੇ ਬਣਾ ਦੇ ਤੇ ਸ਼ਹਿਰ ਵਾਸੀਆਂ ਨੂੰ ਫਾਇਦਾ ਹੋ ਸਕਦਾ ਪਰ ਜੋ ਜਗਾ ਨਹੀਂ ਛੱਡਾ ਕੇ ਦਿੰਦੇ ਫਿਰ ਉੱਥੇ ਬਣਨੇ ਓਕੇ ਹੋ ਜਾਂਦੇ ਵਨ ਆਫ ਦਾ ਪ੍ਰੀਮੀਅਮ ਐਂਡ ਪ੍ਰੈਸਟੀਜੀਅਸ ਪ੍ਰੋਫੈਸ਼ਨਲ ਇੰਸਟੀਟਿਊਟਸ ਪ੍ਰੋਵਾਈਡਿੰਗ ਅ ਵਾਈਡ ਰੇਂਜ ਆਫ ਪ੍ਰੋਫੈਸ਼ਨਲ ਕੋਰਸਸ ਵਿਦ 100% ਪਲੇਸਮੈਂਟ ਅਸਿਸਟੈਂਸ ਵੀ ਆਰ 3 ਸਾਈ ਗਰੁੱਪ ਆਫ ਇੰਸਟੀਟਿਊਟਸ